ਪੱਤਾ ਸਾਲੇ ਦਾ ਬੜਾ ਚੌੜਾ।
ਗੋਲਡਨ ਪੂਦਨਾ ਨਾ। ਹਿੱਲਦੀ ਆ ਕੋਈ ਚੀਜ਼ ਇੱਥੇ।
ਹੈਂ?
ਤੇਰੀ।
ਕੀ ਆ?
ਆ ਜਾ, ਆ ਜਾ, ਤੂੰ ਲੰਘ ਗਿਆ, ਲੰਘ ਗਿਆ, ਲੰਘ ਗਿਆ, ਇੱਥੇ, ਇੱਥੇ ਆ। ਹੈ ਕੋਈ ਚੀਜ਼ ਬਲਾ।
ਹਾਂ, ਹਾਂ।
ਮੱਕੀ ਦੇ ਨਾਲੋਂ ਨਾਲੋਂ ਵੱਢਣ ਲੱਗੇ ਆਂ ਪਹਿਲਾਂ, ਦੁਪਹਿਰ ਨੂੰ ਪੈਣੀ ਗਰਮੀ, ਤਾਂ ਕਰਕੇ ਅਸੀਂ ਕਿਹਾ ਮੱਕੀ ਦੇ ਨਾਲੋਂ ਨਾਲੋਂ ਪਹਿਲਾਂ ਵੱਢ ਦਈਏ।
ਫੇਰ ਨਹੀਂ ਆਖਿਆ ਵੀ ਛੇਤੀ ਕਰ।
ਚਾਲੂ ਹੋ ਗਿਆ ਯਾਰ, ਚਾਲੂ ਹੋ ਗਿਆ, ਪਤਾ ਨਹੀਂ ਕਿਉਂ ਟੈਨਸ਼ਨ ਪੈ ਗਈ ਯਾਰ।
ਆਵੇ ਕੈਲਾ ਜੈਲਾ। ਘਰੋਂ ਲਿਆਉਣੀਆਂ ਸੀ ਰੋਟੀਆਂ, 11 ਵਜੇ ਲਿਆਉਣੀਆਂ ਸੀ ਤਾਂ। ਯਾਰ, ਰੋਟੀ ਖਾ ਕੇ ਆਉਣਾ ਸੀ। ਚਾਹ ਆਊਗੀ, ਚਾਹ ਤੈਨੂੰ ਪਿਆਉਣੇ ਆ, ਕੰਡੇ ਵਾਲੀ ਆਊ ਚਾਹ। ਚਾਹ ਆਊ ਕੰਡੇ ਵਾਲੀ। ਜੈਲੇ ਨੂੰ ਭੁੱਖ ਲੱਗ ਗਈ ਯਾਰ।
ਫੋਨ ਦਾ ਯਾਰ ਚਾਹ
ਲਾਇਆ
ਲੈ ਵੀ ਟਾਈਮ ਹੋ ਗਿਆ 9 ਵਜੇ ਦਾ ਪੂਰਾ, ਤੇ ਸਾਡੀ ਚਾਹ ਜਿਹੜੀ 8 ਵਜੇ ਆਉਣੀ ਸੀ, ਉਹ ਆਈ 9 ਵਜੇ। ਤੇ 10 ਵਜੇ ਵੈਸੇ ਅਸੀਂ ਰੋਟੀ ਖਾਂਦੇ ਹੁੰਦੇ ਆਂ ਤੇ ਚਾਹ ਲੇਟ ਹੈ। ਅੱਜ ਬੰਦਾ ਇੱਕ ਨਵਾਂ ਭਰਤੀ ਕੀਤਾ। ਪਰਸੋਂ ਛੇ, ਇੱਕ ਪਹਿਲੇ ਦਿਨ ਛੇ ਸੀ, ਦੂਜੇ ਦਿਨ ਸੱਤ, ਤੀਜੇ ਦਿਨ ਵੀ ਸੱਤ ਤੇ ਅੱਜ ਚੌਥੇ ਦਿਨ ਹੋ ਗਏ ਅੱਠ। ਹੁਣ ਟੀਮ ਪੂਰੀ ਹੋ ਗਈ ਹੈ ਸਾਡੀ ਪੂਦਨਾ ਵੱਢਣ ਵਾਲੀ। ਤੇ ਹਵਾ ਅੱਜ ਬਹੁਤ ਵਧੀਆ ਚੱਲ ਪਈ ਸਵੇਰੇ ਸਵੇਰੇ। ਆਹ ਵੇਖੋ। ਲੈ, ਏਦਾਂ ਚੱਲਦੀ ਹੈ ਦਾਤਰੀ। ਨਹੀਂ, ਨਹੀਂ, ਐ ਸਿੱਧਾ ਬਣਾਉਣੀ ਏਦਾਂ। ਕਰਾ ਕੇ ਮੋਬਾਈਲ। ਚੱਲ ਇੱਕ ਵਾਰੀ ਐਵੇਂ ਬਣਾ ਦੇ, ਫਿਰ ਤੂੰ ਵੀ ਬਣਾਉਣੀ ਹੈ।
ਅੱਗੇ ਬਾਈ ਜਿਹੜੀ ਬਣਾਈ ਸੋਹਣੀ ਆਈ, ਜਿਹੜੀ ਉਹ ਥੱਲੋਂ ਜੋ ਬਣਾਈ ਸੀ ਦੇ ਕੋਲੋਂ।
ਠੀਕ ਠੀਕ ਸੀ, ਠੀਕ ਆ। ਹੁਣ ਇੱਕ ਵਾਰੀ ਇਹ ਕੱਟ ਕੇ 15 ਸੈਕਿੰਡ ਦੀ ਹੋਵੇ। ਸੱਪ ਲੱਭ ਗਿਆ ਵੀ ਸੱਪ। ਹੋਵੇ ਆ ਚੂਹਾ, ਆ ਚੂਹਾ ਗਿਆ, ਆ ਚੂਹਾ ਗਿਆ, ਆ ਸੱਪ ਆ ਗਿਆ। ਇੱਥੇ ਆ ਗਿਆ, ਇੱਥੇ।
ਹੋ ਗਿਆ।
ਹੋ ਜਾਂਦਾ ਸੱਪ।
वाला जहरीला मार सकता है।
करिया वाला है।
ਹੋ ਜਾਂਦਾ ਓਏ।
दिखाओ तो।
ਵੱਜ ਗਈ।
मारना है कि छोड़ना है?
ਜੇਰਾ ਜੇਰਾ।